ਹਾਂਜੀ ਹਾਂ ਸਰ।
ਮਾਨਯੋਗ ਐਸਐਸਪੀ ਸਾਹਿਬ ਜਲੰਧਰ ਸਰਦਾਰ ਹਰਵਿੰਦਰ ਸਿੰਘ ਵਿਰਕ ਔਰ ਸਰਦਾਰ ਸਰਵਣ ਸਿੰਘ ਬੱਲ ਡੀਐਸਪੀ ਫਿਲੌਰ ਵੱਲੋਂ ਜੋ ਦਿਸ਼ਾ ਨਿਰਦੇਸ਼ਾਂ ਤੇ ਔਰ ਪੰਜਾਬ ਸਰਕਾਰ ਵੱਲੋਂ ਜੋ ਨਸ਼ਿਆਂ ਦੇ ਖਿਲਾਫ ਜਿਹੜਾ ਅ, ਮੁਹਿੰਮ ਚਲਾਈ ਗਈ ਆ, ਯੁੱਧ ਨਸ਼ਿਆਂ ਦੇ ਵਿਰੁੱਧ, ਇਸ ਤਹਿਤ ਅਸੀਂ ਜਿਹੜਾ ਕਾਰਵਾਈ ਕਰਦੇ ਹੋਏ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਹੈ ਡੱਲੇਵਾਲ ਚੌਂਕ ਦੇ ਵਿੱਚੋਂ, ਜਿਨ੍ਹਾਂ ਦਾ ਨਾਮ ਹੈਗਾ, ਇੱਕ ਦਾ ਨਾਮ ਰਣਦੀਪ ਸਿੰਘ ਏਲੀਅਸ ਮੱਛਰ, ਦੂਜੇ ਦਾ ਨਾਂ ਅਜੇ ਕੁਮਾਰ ਆ। ਇਹਨਾਂ ਨੂੰ ਗ੍ਰਿਫਤਾਰ ਕਰਨ ਤੋਂ ਬਾਅਦ ਅਸੀਂ ਵੈਰੀਫਾਈ ਕੀਤਾ ਔਰ ਇਹਨਾਂ ਕੋਲ ਦੋ ਚੋਰੀ ਦੇ ਮੋਟਰਸਾਈਕਲ ਜਿਹੜੇ ਬਰਾਮਦ ਹੋਏ ਨੇ ਔਰ ਦਸ ਮੋਬਾਈਲ ਫੋਨ ਜਿਹੜੇ ਇਹਨਾਂ ਨੇ ਖੋਏ ਹੋਏ ਸੀਗੇ ਜਾਂ ਚੋਰੀ ਕੀਤੇ ਹੋਏ ਸੀ, ਉਹ ਬਰਾਮਦ ਹੋਏ ਨੇ।
ਸਰ, ਇੱਕ ਜਾਅਲੀ ਕਰੰਸੀ ਵਾਲਾ ਵੀ ਮਸਲਾ?
ਔਰ ਇਹਨਾਂ ਕੋਲੋਂ ਤਫਤੀਸ਼ ਦੌਰਾਨ ਜਿਹੜਾ ਹੈ ਇੱਕ ਸੌ ਪੰਜ ਨਸ਼ੀਲੀਆਂ ਗੋਲੀਆਂ ਵੀ ਬਰਾਮਦ ਹੋਈਆਂ ਨੇ, ਜੋ ਇਹ ਨਸ਼ੇ ਦਾ ਵੀ ਕੰਮ ਕਰਦੇ ਨੇ, ਇਹ ਨਸ਼ਾ ਵੀ ਵੇਚਦੇ ਨੇ। ਜਿਹੜਾ ਰਣਦੀਪ ਮੱਛਰ ਆ, ਇਹਦੇ ਕੋਲੋਂ ਬਰਾਮਦ ਹੋਈਆਂ ਨੇ ਸਾਨੂੰ। ਉਹਦੇ 'ਚ ਹੀ ਧਾਰਾ ਦਾ ਵਾਧਾ ਕਰ ਦਿੱਤਾ ਗਿਆ, ਐਨਡੀਪੀਐਸ ਤਹਿਤ ਜਿਹੜੀ ਉਹ ਕਾਰਵਾਈ ਕਰ ਦਿੱਤੀ ਗਈ ਹੈ।
ਪਹਿਲਾਂ ਵੀ ਮੁਕੱਦਮਾ ਦਰਜ ਹੈ?
ਹਾਂਜੀ, ਇਹਨਾਂ ਦੇ ਖਿਲਾਫ ਪਹਿਲਾਂ ਵੀ ਮੁਕੱਦਮੇ ਦਰਜ ਨੇ ਔਰ ਅੱਗੋਂ ਵੀ ਤਫਤੀਸ਼ ਜਾਰੀ ਹੈ।
ਸਰ, ਜਾਅਲੀ ਕਰੰਸੀ ਬਾਰੇ ਦੱਸਿਓ।
ਹਾਂਜੀ, ਇੱਕ ਅ, ਸਾਨੂੰ ਹੋਰ ਵੀ ਬੜੀ ਵਧੀਆ ਸਫਲਤਾ ਹਾਸਲ ਹੋਈ, ਜਿਹੜਾ ਇੱਕ ਨੌਜਵਾਨ ਮਹਿਕਪ੍ਰੀਤ ਸਿੰਘ ਆ ਔਰ ਮੱਲੀਆਂ ਦਾ ਰਹਿਣ ਵਾਲਾ ਹੈਗਾ, ਆਪਣੇ ਅੰਮ੍ਰਿਤਸਰ ਲਾਗੇ ਦਾ, ਉਹ ਨੋਵਾ ਗੱਡੀ ਦੇ ਵਿੱਚ ਘੁੰਮ ਰਿਹਾ ਸੀਗਾ, ਜਿਹਨੂੰ ਸਾਡੇ ਚੌਕੀ ਇੰਚਾਰਜ ਧੁਲੇਤਾ ਸੁਭਾਸ਼ ਜੀ ਵੱਲੋਂ ਇਹਨੂੰ ਜਿਹੜਾ ਤਲਾਸ਼ੀ ਕਰਕੇ ਗ੍ਰਿਫਤਾਰ ਕੀਤਾ, ਜਿਹਦੇ ਕੋਲ ਸਾਨੂੰ ਤਕਰੀਬਨ ਇੱਕ ਲੱਖ ਵੀਹ ਹਜ਼ਾਰ ਰੁਪਈਆ ਜਾਅਲੀ ਕਰੰਸੀ ਜਿਹੜੀ ਆ, ਪੰਜ ਪੰਜ ਸੌ ਦੇ ਨੋਟ ਜਿਹੜੇ ਉਹ ਬਰਾਮਦ ਹੋਏ ਨੇ। ਉਸ ਸੰਬੰਧੀ ਵੀ ਅਸੀਂ ਜਿਹੜਾ ਮੁਕੱਦਮਾ ਦਰਜ ਕਰ ਲਿਆ ਔਰ ਉਹਦੀ ਵੀ ਤਫਤੀਸ਼ ਅੱਗੋਂ ਜਾਰੀ ਹੈ।
ਸੋ ਪਹਿਲਾਂ ਇਹ ਨੋਟਬੰਦੀ ਜਿਹੜਾ ਨਕਲੀ ਨੋਟ ਹੈ, ਪਹਿਲਾਂ ਵੀ ਬੰਦੇ ਦੇ ਕੋਲ ਹੈਗਾ ਪਰਚਾ?
ਨਹੀਂ, ਇਹਨਾਂ ਦੇ ਖਿਲਾਫ ਪਹਿਲਾਂ ਹੀ ਪਰਚਾ ਦਰਜ ਆ ਔਰ ਪਹਿਲੇ ਪਰਚੇ 'ਚ ਹੀ ਇਹ ਜਿਹੜੇ ਫੜੇ ਗਏ ਨੇ।
देश दुनिया की हर खबर सबसे पहले देखने के लिए फॉलो करें Sarvjan News YouTube, Facebook, Instagram और व्हाट्सएप चैनल पर।